Patiala Fast News ਦੇਖ ਰਹੀ ਜਨਤਾ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਸਤਪਾਲ ਸਿੰਘ ਕਲਵਾਣੋ ਦੇ ਨਾਲ। ਇਸ ਟਾਈਮ ਆਪਾਂ ਬੈਠੇ ਹਾਂ ਪਿੰਡ ਦੇਦਨਾ ਦੇ ਵਿੱਚ, ਜਿੱਥੇ ਕਿ ਅਸੀਂ ਇਸ ਟਾਈਮ ਪਹੁੰਚੇ ਹਾਂ ਕੁਲਦੀਪ ਸਿੰਘ ਸ਼ਰਮਾ ਜੀ ਦੇ ਘਰ, ਜਿੱਥੇ ਕਿ ਉਹਨਾਂ ਨੇ, ਜਿਵੇਂ ਤੁਹਾਨੂੰ ਪਤਾ ਹੈ, ਬਹੁਤ ਸੀਨੀਅਰ ਆਗੂ ਨੇ ਇਹ BJP party ਦੇ, ਤੇ ਅੱਜ ਉਹਨਾਂ ਨੇ ਜੋ ਦਿੱਲੀ ਦੇ ਵਿੱਚ ਤੁਹਾਨੂੰ ਪਤਾ ਇਲੈਕਸ਼ਨ ਹੋਈ ਸੀਗੀ, ਬੜੀ ਜਿੱਤ ਹਾਸਲ ਕੀਤੀ ਹੈ BJP party ਨੇ। ਉਹਦੀ ਅੱਜ ਖੁਸ਼ੀ ਨੂੰ ਲੈ ਕੇ ਨਾ ਇਹ ਮਤਲਬ ਖੁਸ਼ੀ ਇਹਨਾਂ ਤੋਂ ਜ਼ਾਹਿਰ ਕਰਨਗੇ ਅੱਜ ਆਪਣੇ ਨਾਲ ਇਹ, ਤੇ ਇਹਨਾਂ ਨਾਲ ਵੀ ਆਪਾਂ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ। Patiala Fast News ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਤੁਹਾਡਾ ਵੀ ਮੈਂ ਵੈਰੀ ਵੈਰੀ thanks, ਤੁਸੀਂ ਇੱਥੇ ਆਏ।
ਤੇ ਸਰ, ਦਿੱਲੀ ਚੋਣਾਂ ਜਦੋਂ ਹੋਈਆਂ ਸੀਗੀਆਂ, ਬੜੀ ਮਤਲਬ ਜਿੱਤ ਹਾਸਲ ਕੀਤੀ ਹੈ BJP party ਨੇ, ਹੈ ਨਾ? ਤੇ ਤੁਸੀਂ ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ ਹਰਪ੍ਰੀਤ, ਜਦੋਂ ਤੁਹਾਡੀ ਪਾਰਟੀ ਕਿਸੇ ਵੀ ਸਟੇਟ ਦੇ ਵਿੱਚ ਜਿੱਤਦੀ ਹੈ ਤਾਂ ਤੁਹਾਨੂੰ ਇੱਕ ਅਲੱਗ ਤਰ੍ਹਾਂ ਦਾ ਟੌਨਿਕ ਹੈ ਜਿਹੜਾ ਉਹ ਮਿਲ ਜਾਂਦਾ ਹੈ। ਤੁਹਾਡਾ ਜਿਹੜਾ ਗਰਾਊਂਡ ਲੈਵਲ ਦਾ ਵਰਕਰ ਹੈ ਉਹ ਮੋਟੀਵੇਟ ਹੁੰਦਾ ਹੈ। ਸੋ ਦਿੱਲੀ ਦੇ ਵਿੱਚ 27 ਸਾਲ ਦੇ ਲੰਮੇ ਵਕਫੇ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਸਾਡੇ ਸੰਗਠਨ ਦੀ ਸਰਕਾਰ ਬਣੀ ਹੈ। ਇਸ ਦੇ ਲਈ ਸਾਡੇ ਦੇਸ਼ ਦੇ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਤੇ ਭਾਰਤੀ ਰਾਜਨੀਤੀ ਦੇ ਚਾਣਕਿਆ ਸ੍ਰੀ ਅਮਿਤ ਸ਼ਾਹ ਜੀ, ਉਹਨਾਂ ਦੀ ਮਾਈਕਰੋ ਮੈਨੇਜਮੈਂਟ, ਮੈਂ ਕਹੂੰਗਾ ਕਿ ਬਹੁਤ ਹੀ ਬਰੀਕੀ ਦੇ ਵਿੱਚ ਜਿਹੜੀ ਮੈਨੇਜਮੈਂਟ ਹੈ ਉਹ ਰੰਗ ਲੈ ਕੇ ਆਈ ਹੈ। ਅਸੀਂ ਉੱਥੇ ਵੋਟਾਂ 'ਚ ਤਾਂ ਜਿੱਤੇ ਹੀ ਹਾਂ ਤੇ ਨਾਲ ਨਾਲ ਮੈਨੇਜਮੈਂਟ ਦੇ ਨਾਲ ਵੀ ਅਸੀਂ ਉੱਥੇ ਜਿੱਤੇ ਹਾਂ। ਬਹੁਤ ਹਲਕੇ ਨੇ ਤੁਸੀਂ ਦੇਖੋ ਜਿੱਥੇ ਸਾਡਾ ਮਾਰਜਨ 500, 300 ਇਸ ਤਰ੍ਹਾਂ ਰਿਹਾ, ਤਾਂ ਉੱਥੇ ਇਹਨਾਂ ਦੀ ਸੂਝ-ਬੂਝ ਤੇ ਮੈਨੇਜਮੈਂਟ ਨੇ ਕੰਮ ਕੀਤਾ।
ਤੁਹਾਨੂੰ ਕਿਹੜਾ ਮਤਲਬ ਪੰਜਾਬ ਦੇ ਵਿੱਚ ਪਾਰਟੀ ਵੱਲੋਂ ਅਹੁਦਾ ਦਿੱਤਾ ਗਿਆ ਹੈ?
ਦੇਖੋ, ਮੈਂ ਪਾਰਟੀ ਸੰਗਠਨ ਦੇ ਵਿੱਚ ਕੰਮ ਕਰ ਰਿਹਾ। ਮੈਨੂੰ ਜ਼ਿਲ੍ਹਾ ਪ੍ਰਧਾਨ IT cell BJP Patiala South ਦੀ ਮੇਰੇ ਕੋਲ ਜ਼ਿੰਮੇਵਾਰੀ ਹੈ ਤੇ ਅਸੀਂ ਲਗਾਤਾਰ ਪਾਰਟੀ ਦਾ ਕੰਮ ਹੈ ਜਿਹੜਾ ਉਹ ਕਰ ਰਹੇ ਹਾਂ।
ਠੀਕ ਹੈ ਸਰ। ਇੱਕ ਸਵਾਲ ਸਰ ਤੁਹਾਨੂੰ ਹੋਰ ਹੈ ਵੀ ਜਿਵੇਂ ਵੀ ਹੁਣ ਦਿੱਲੀ ਦੇ ਵਿੱਚ ਆਪਣੀ ਸਰਕਾਰ ਜਿੱਤ ਚੁੱਕੀ ਹੈ, ਤੇ ਕੀ ਤੁਹਾਨੂੰ ਲੱਗਦਾ ਵੀ ਆਉਣ ਵਾਲਾ ਜੋ ਟਾਈਮ ਹੈ 2027 ਦਾ, ਉਹਦੇ ਵਿੱਚ ਵੀ ਕੀ ਆਪਣੀ ਸਰਕਾਰ ਜੋ ਮੱਲਾਂ ਮਾਰੇਗੀ, ਜਾਂ ਫਿਰ ਜੋ ਆਪਣਾ ਕਿਸਾਨੀ ਮੁੱਦਿਆਂ ਨੂੰ ਲੈ ਕੇ ਲਗਾ ਲਓ ਤੁਸੀਂ, ਹੈ ਨਾ, ਕਾਫੀ ਵਿਵਾਦ ਉੱਠੇ ਨੇ, ਕੀ ਤੁਹਾਨੂੰ ਲੱਗਦਾ ਆਪਣਾ ਸਰਕਾਰ ਵੱਲੋਂ ਝੁਕਾਅ ਹੋਏਗਾ ਕਿਸਾਨੀ ਮੁੱਦਿਆਂ ਨੂੰ ਲੈ ਕੇ?
ਦੇਖੋ ਹਰਪ੍ਰੀਤ, ਡੈਫੀਨੇਟਲੀ ਪੰਜਾਬ ਦੀ ਕਿਸਾਨੀ ਦੇ ਜਿਹੜੇ ਜਾਇਜ਼ ਮੁੱਦੇ ਨੇ, ਅਸੀਂ ਪਹਿਲਾਂ ਵੀ ਕਦੇ ਭੱਜੇ ਨਹੀਂ। ਅਸੀਂ ਪੰਜਾਬ ਦੇ ਕਿਸਾਨਾਂ ਨੂੰ ਹਮੇਸ਼ਾ ਤੋਂ ਹੀ ਕਿਹਾ, ਜਥੇਬੰਦੀਆਂ ਨੂੰ ਕਿਹਾ ਕਿ ਤੁਸੀਂ ਟੇਬਲ ਟਾਕ ਤੇ ਆਓ। ਅਸੀਂ ਗੱਲਬਾਤ ਤੋਂ ਕਦੇ ਭੱਜੇ ਨਹੀਂ, ਕਿਉਂਕਿ ਗੱਲਬਾਤ ਹੀ ਮਸਲੇ ਦਾ ਹੱਲ ਹੈ।
ਤੁਸੀਂ ਜਿੰਨਾ ਮਰਜ਼ੀ ਦੇਖੋ ਐਜੀਟੇਸ਼ਨ ਆਪਾਂ ਕਰੀ ਜਾਈਏ, ਹੈ ਤਾਂ ਸਾਡੇ ਹੀ ਲੋਕ, ਸਾਡੇ ਹੀ ਭੈਣ ਭਾਈ ਨੇ ਜਿਹੜੇ ਉੱਥੇ ਬੈਠੇ ਨੇ, ਸਾਨੂੰ ਵੀ ਦੁੱਖ ਹੁੰਦਾ ਹੈ, ਪਰ ਇਹਦਾ ਜਿਹੜਾ ਸਾਰਥਕ ਨਤੀਜਾ ਉਹ ਗੱਲਬਾਤ ਹੈ ਅਤੇ ਗੱਲਬਾਤ ਦੇ ਜ਼ਰੀਏ ਹੀ ਇਹਦਾ ਹੱਲ ਹੈ ਜਿਹੜਾ ਨਿਕਲ ਸਕਦਾ। BJP ਪੂਰੀ ਤਰ੍ਹਾਂ ਸੀਰੀਅਸ ਹੈ ਕਿਸਾਨੀ ਦੇ ਜਿਹੜੇ ਮੁੱਦੇ ਨੂੰ ਹੱਲ ਕਰਨ ਦੇ ਲਈ। ਇਸ ਦੇ ਲਈ ਸਾਡੀਆਂ ਕੇਂਦਰ ਦੀਆਂ ਜਿਹੜੀਆਂ ਟੀਮਾਂ ਵੀ ਇੱਥੇ ਆ ਚੁੱਕੀਆਂ ਨੇ ਅਤੇ 14 ਫਰਵਰੀ ਦਾ ਦਿਨ ਮੁਕੱਰਰ ਹੈ। ਤੁਸੀਂ ਦੇਖੋਗੇ ਕਿ 14 ਫਰਵਰੀ ਨੂੰ ਕੇਂਦਰ ਸਰਕਾਰ ਇੱਕ ਬਹੁਤ ਵੱਡਾ ਐਲਾਨ ਕਰੇਗੀ ਅਤੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਮੁੱਦਾ ਹੈ ਉਹ ਹੱਲ ਹੋਏਗਾ। ਉਸ ਤੋਂ ਬਾਅਦ ਤੁਸੀਂ ਦੇਖੋ ਪੰਜਾਬ ਦੇ ਵਿੱਚ ਕਿਸ ਤਰ੍ਹਾਂ BJP ਦੀ ਲਹਿਰ ਬਣਦੀ ਹੈ, ਕਿਉਂਕਿ ਪੰਜਾਬ ਦੇ ਲੋਕ ਹੁਣ ਖੁਦ ਇੱਛੁਕ ਨੇ ਕਿ ਜਿਸ ਪਾਰਟੀ ਦੀ ਕੇਂਦਰ ਦੇ ਵਿੱਚ ਸਰਕਾਰ ਹੈ, ਉਸ ਪਾਰਟੀ ਨੂੰ ਪੰਜਾਬ ਦੀ ਸੱਤਾ ਦੇ ਵਿੱਚ ਲੈ ਕੇ ਆਇਆ ਜਾਵੇ, ਕਿਉਂਕਿ ਜਿਹਦੀ ਕੇਂਦਰ ਦੇ ਵਿੱਚ ਸਰਕਾਰ ਹੋਊਗੀ ਅਤੇ ਸਟੇਟ ਦੇ ਵਿੱਚ ਡਬਲ ਇੰਜਣ ਦੀ ਸਰਕਾਰ। ਤੁਸੀਂ ਹਰਿਆਣੇ ਨੂੰ ਦੇਖ ਲਓ, ਲਗਾਤਾਰ ਤਿੰਨ ਵਾਰੀ ਜਿਹੜੀ ਸਰਕਾਰ ਹੈ ਉੱਥੇ ਰਿਪੀਟ ਕੀਤੀ ਹੈ। ਤੁਸੀਂ ਹਰਿਆਣਾ ਦੇਖੋ ਕਿਵੇਂ ਤਰੱਕੀ ਦੇ ਰਾਹ 'ਤੇ ਹੈ। ਅਤੇ ਪੰਜਾਬ ਦੇ ਲਈ ਮੈਂ ਸੋਚਦਾ ਕਿ ਇਹ ਇੱਕ ਮੰਦਭਾਗਾ ਰਿਹਾ ਕਿ ਇੱਥੇ ਸਰਕਾਰ ਹੋਰ ਪਾਰਟੀ ਦੀ ਹੁੰਦੀ ਹੈ ਅਤੇ ਕੇਂਦਰ ਦੇ ਵਿੱਚ ਹੋਰ ਪਾਰਟੀ ਦੀ। ਹੁਣ ਲੋਕਾਂ ਨੇ ਮਨ ਬਣਾ ਲਿਆ, ਕਿਉਂਕਿ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ, ਕਾਂਗਰਸ, ਅਕਾਲੀ ਦਲ ਅਤੇ ਆਮ ਆਦਮੀ ਪਾਰਟੀ, ਪਰ ਇੱਕੋ ਇੱਕ ਬਦਲ ਜੋ ਕਿ ਬਹੁਤ ਅੱਛਾ ਬਦਲ ਹੋਏਗਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ 2027 ਦੇ ਵਿੱਚ ਡੈਫੀਨੇਟਲੀ ਪੰਜਾਬ ਦੇ ਵਿੱਚ ਬਣੇਗੀ।
ਤੇ ਸਰ, ਜਿਵੇਂ ਹੁਣ ਦਿੱਲੀ ਜਿੱਤਣ ਤੋਂ ਬਾਅਦ BJP ਸਰਕਾਰ ਤੇ ਇੱਕ ਨਵਾਂ ਹੀ ਰੁੱਖ ਲੱਗਦਾ, ਪੰਜਾਬ ਦੇ ਵਿੱਚ ਵੀ ਨਵਾਂ ਰੁੱਖ ਦੇਖਣ ਨੂੰ ਮਿਲ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ, ਮੈਂ ਤੁਹਾਨੂੰ ਕਿਹਾ ਹਰਪ੍ਰੀਤ ਜੀ ਕਿ ਟੌਨਿਕ ਮਿਲਦਾ ਹੈ ਵਰਕਰਾਂ ਨੂੰ, ਕਿਉਂਕਿ ਪਹਿਲਾਂ ਅਸੀਂ ਹਰਿਆਣਾ ਜਿੱਤੇ, ਉਹ ਵੀ ਸਾਡਾ ਗੁਆਂਢੀ ਪ੍ਰਦੇਸ਼ ਹੈ, ਅਤੇ ਹੁਣ ਅਸੀਂ ਦਿੱਲੀ ਦੇ ਵਿੱਚ ਜਿੱਤੇ ਹਾਂ। ਅਸੀਂ ਉਸ ਜਗ੍ਹਾ 'ਤੇ ਜਿੱਤੇ ਹਾਂ। ਦੇਖੋ ਕੇਜਰੀਵਾਲ ਕੀ ਕਹਿੰਦਾ ਸੀ ਕਿ ਮੋਦੀ ਜੀ ਨੂੰ ਇੱਕ ਨਵਾਂ ਜਨਮ ਲੈਣਾ ਪਏਗਾ ਜੇ ਦਿੱਲੀ ਦੇ ਵਿੱਚ ਜਿੱਤਣਾ ਹੈ, 2050 ਤੱਕ ਨਹੀਂ ਅਸੀਂ ਜਿੱਤਣ ਦੇਵਾਂਗੇ। ਕਿਉਂਕਿ ਜਿਹੜਾ ਲੋਕ ਰਾਜ ਹੈ, ਜੋ ਤੁਸੀਂ ਲੋਕਤੰਤਰ ਦੇ ਵਿੱਚ, ਲੋਕ ਰਾਜ ਦੇ ਵਿੱਚ ਵਿਚਰਦੇ ਹੋ, ਤਾਂ ਲੋਕਾਂ ਨੇ ਫੈਸਲਾ ਕਰਨਾ ਹੁੰਦਾ ਹੈ ਕਿ ਸ਼ਾਸਕ ਕਿਹਨੂੰ ਬਣਾਉਣਾ ਹੈ। ਕਿਉਂਕਿ ਜਿਹੜੀ ਚੀਜ਼ 'ਤੇ ਤੁਸੀਂ ਕਿਸੇ ਦੂਜੇ 'ਤੇ ਡਿਪੈਂਡ ਹੋ, ਉੱਥੇ ਤੁਸੀਂ ਕਿਵੇਂ ਦਾਅਵਾ ਠੋਕ ਕੇ ਕਹਿ ਸਕਦੇ ਹੋ ਕਿ ਅਸੀਂ 2050 ਤੱਕ ਸ਼ਾਸਨ ਕਰਾਂਗੇ? ਨਹੀਂ, ਇਹ ਬਿਲਕੁਲ ਗਲਤ ਗੱਲਾਂ ਸੀ, ਫੋਕੇ ਦਮਗੱਜੇ ਸੀ ਜਿਹੜੇ ਕੇਜਰੀਵਾਲ ਨੇ ਮਤਲਬ ਵਜਾਏ ਸੀ, ਅਤੇ ਉਹ ਦਮਗੱਜਿਆਂ ਦੀ ਜਿਹੜੀ ਫੂਕ ਹੈ ਉਹ ਕੱਲ੍ਹ ਦਿੱਲੀ ਦੇ ਲੋਕਾਂ ਨੇ ਕੱਢ ਦਿੱਤੀ। ਅਤੇ ਤੁਸੀਂ ਦੇਖੋ ਉੱਥੇ ਕਿਵੇਂ ਭ੍ਰਿਸ਼ਟਾਚਾਰ ਫੈਲਿਆ। ਦੇਖੋ ਦਿੱਲੀ ਦੇ ਲੋਕ ਬਹੁਤ ਸਮਝਦਾਰ ਨੇ। ਅੱਜ ਤੱਕ ਦਿੱਲੀ ਦੇ ਵਿੱਚ ਕਦੇ ਵੀ ਆਮ ਆਦਮੀ ਪਾਰਟੀ ਦਾ ਕੋਈ ਲੋਕ ਸਭਾ ਮੈਂਬਰ ਚੁਣ ਕੇ ਨਹੀਂ ਗਿਆ। ਹਮੇਸ਼ਾ ਉੱਥੇ ਲੋਕਾਂ ਨੇ ਮੋਦੀ ਸਰਕਾਰ ਦੀਆਂ ਨੀਤੀਆਂ ਨੂੰ ਪਸੰਦ ਕੀਤਾ ਹੈ। ਇਹ ਥੋੜ੍ਹਾ ਬਹੁਤਾ 10 ਸਾਲ ਦੇ ਵਿੱਚ ਇਹਨਾਂ ਨੇ ਅਸੀਂ ਸਿਹਤ ਕ੍ਰਾਂਤੀ ਲਿਆਵਾਂਗੇ ਜੀ, ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ ਵੀ, ਇਹ ਲੋਕਾਂ ਨੂੰ ਭਰਮਾਇਆ, ਪਰ ਲੋਕਾਂ ਨੇ ਦੇਖ ਲਿਆ ਕਿ ਇਹ ਸਿਰਫ ਗੱਲਾਂ ਨੇ, ਲਿਫਾਫੇਬਾਜ਼ੀ ਹੈ, ਐਡਵਰਟਾਈਜ਼ਮੈਂਟ ਹੈ, ਇਸ ਤੋਂ ਬਿਨਾਂ ਕੁਛ ਨਹੀਂ। ਕੇਜਰੀਵਾਲ ਨੇ ਆਪਣੇ ਭ੍ਰਿਸ਼ਟਾਚਾਰ ਤੋਂ ਬਿਨਾਂ ਅਤੇ ਇੱਕ ਆਪਣਾ ਬੰਗਲਾ ਬਣਾਉਣ ਤੋਂ ਬਿਨਾਂ ਦਿੱਲੀ ਦੇ ਲੋਕਾਂ ਦਾ ਸਵਾਰਿਆ ਕੁਛ ਨਹੀਂ। ਹੁਣ ਉੱਥੇ BJP ਦੀ ਸਰਕਾਰ ਆਈ ਹੈ, ਤੁਸੀਂ ਦੇਖਿਓ ਕਿ ਕਿਵੇਂ ਡਿਵੈਲਪਮੈਂਟ, ਅਸੀਂ ਦੁਨੀਆ ਦੇ ਵਿੱਚ ਸਭ ਤੋਂ ਖੂਬਸੂਰਤ ਸ਼ਹਿਰ ਦਿੱਲੀ ਨੂੰ ਬਣਾਵਾਂਗੇ।
ਸ਼ਰਮਾ ਜੀ, ਇੱਕ ਹੋਰ ਸਵਾਲ ਹੈ ਤੁਹਾਨੂੰ ਵੀ ਜਿਵੇਂ ਹੁਣ ਲੋਕ ਕਈ ਅਵੇਅਰਨੈਸ ਨੇ ਵੀ ਕੇਂਦਰ ਸਰਕਾਰ ਦੀ ਕੀ ਕੀ ਸੁਵਿਧਾਵਾਂ ਨੇ, ਤੇ ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਸਾਨੂੰ ਦੱਸੋ ਵੀ ਕੀ ਸੁਵਿਧਾਵਾਂ ਨੇ ਜੋ ਆਪਾਂ ਨੂੰ ਕੇਂਦਰ ਸਰਕਾਰ ਨੇ ਦਿੱਤੀਆਂ ਹੋਈਆਂ।
ਦੇਖੋ, ਜੇ ਮੈਂ ਇੱਥੇ ਗਿਣਾਉਣ ਲੱਗ ਜਾਂ, ਮੈਂ ਕਹਿੰਦਾ ਕਿ ਕਾਫੀ ਟਾਈਮ ਲੱਗ ਜਾਏਗਾ ਜੇ ਯੋਜਨਾਵਾਂ ਗਿਣਾਈਏ। 350 ਤੋਂ ਉੱਪਰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੇ ਜਿਹੜੀਆਂ ਨੈਸ਼ਨਲ ਲੈਵਲ 'ਤੇ ਚੱਲ ਰਹੀਆਂ ਨੇ, ਜਿਹਦੇ ਵਿੱਚ ਦੇਖੋ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਕਿਸਾਨਾਂ ਦੇ ਲਈ ਇੱਕ ਕਿਸਾਨ ਸਨਮਾਨ ਨਿਧੀ ਯੋਜਨਾ ਚਲਾਈ ਹੋਈ ਹੈ। ਕਿਉਂਕਿ ਮੈਂ IT cell ਦੇ ਵਿੱਚ ਕੰਮ ਕਰ ਰਿਹਾ, ਅਸੀਂ ਦੇਖ ਰਹੇ ਹਾਂ ਵੀ ਕਿਹੜੀਆਂ ਕਿਹੜੀਆਂ ਯੋਜਨਾਵਾਂ ਨੇ, ਕਿਵੇਂ ਕਿਵੇਂ ਲਾਭ ਰਹੇ ਨੇ। ਸਾਡੇ ਕੋਲ ਲਿਸਟਾਂ ਤੱਕ ਨੇ ਵੀ ਕਿਹੜੇ ਕਿਹੜੇ ਕਿਸਾਨ ਨੂੰ ਕਿਹੜੇ ਕਿਹੜੇ ਪਿੰਡ ਦੇ ਵਿੱਚ ਕਿਹੜੀ ਯੋਜਨਾ ਜਿਹੜੀ ਉਹ ਮਿਲੀ ਹੈ। ਸੋ ਕਿਸਾਨ ਸਨਮਾਨ ਨਿਧੀ ਯੋਜਨਾ, ਜਿਹਦੇ ਵਿੱਚ 2000 ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਕੇਂਦਰ ਸਰਕਾਰ ਦੁਆਰਾ ਦਿੱਤੀ ਜਾਂਦੀ ਹੈ ਅਤੇ ਤਿੰਨ ਕਿਸ਼ਤਾਂ ਨੇ ਜਿਹੜੀਆਂ ਸਾਲ ਦੇ ਵਿੱਚ ਆਉਂਦੀਆਂ ਨੇ, 6000 ਦੀ ਰਾਸ਼ੀ ਉਹ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ। ਆਯੁਸ਼ਮਾਨ ਯੋਜਨਾ, ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ, ਇੱਕ ਬਹੁਤ ਲੰਬੀ ਫਹਿਰਿਸਤ ਲਿਸਟ ਹੈ ਜਿਹਦੀਆਂ ਯੋਜਨਾਵਾਂ ਕੇਂਦਰ ਸਰਕਾਰ ਦੁਆਰਾ। ਚਾਹੇ ਤੁਸੀਂ ਸਿਹਤ ਦੀ ਗੱਲ ਕਰ ਲਓ, ਉਹਦੇ ਵਿੱਚ ਜਿੰਨੇ ਵੀ ਦੇਖੋ ਹੋਸਪਿਟਲਸ ਦੇ ਵਿੱਚ, ਚਾਹੇ ਸਰਕਾਰੀ ਹੈ, ਕੁਛ ਨਿੱਜੀ ਹਸਪਤਾਲ ਵੀ ਨੇ ਜਿੱਥੇ ਆਯੁਸ਼ਮਾਨ ਕਾਰਡ ਚੱਲਦਾ ਅਤੇ ਨੈਸ਼ਨਲ ਹੈਲਥ ਮਿਸ਼ਨ, ਜਿਹੜੇ ਆਪਾਂ ਦੇਖ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਨਰਸਿਸ, ਬਹੁਤ ਸਾਰੀ CHO, community health officer ਉਸ ਸਕੀਮ ਦੇ ਅੰਡਰ ਕੰਮ ਕਰ ਰਹੀਆਂ ਨੇ, ਉਹ ਸਾਰਾ ਪੈਸਾ ਜਿਹੜਾ ਕੇਂਦਰ ਸਰਕਾਰ ਤੋਂ ਆਉਂਦਾ। ਇਸੇ ਤਰ੍ਹਾਂ ਐਜੂਕੇਸ਼ਨ ਦੇ ਵਿੱਚ ਤੁਸੀਂ ਦੇਖੋ ਕਿ ਐਜੂਕੇਸ਼ਨ ਦੇ ਵਿੱਚ ਕਿੰਨੇ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਦਿੰਦੀ ਹੈ ਅਤੇ ਹੁਣ ਅਸੀਂ ਜਿਹੜੀ ਉਹ ਰਾਸ਼ੀ ਹੈ ਇਹਨਾਂ ਨੂੰ ਰਿਲੀਜ਼ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਸਕੂਲ ਦੇ ਨਾਮ ਦੇ ਅੱਗੇ PM ਸ੍ਰੀ ਲਗਾਵਾਂਗੇ, PM ਸ੍ਰੀ। ਅਤੇ ਆਹ ਤੁਸੀਂ ਦੇਖੋ, ਜਿਹੜੇ ਆਮ ਆਦਮੀ ਕਲੀਨਿਕ ਬਣਾਏ ਸੀ, ਇਹਨੂੰ ਹਟਾ ਕੇ ਆਯੁਸ਼ਮਾਨ ਆਰੋਗਿਆ ਕੇਂਦਰ ਬਣਾਇਆ ਗਿਆ। ਉਹ ਅਸੀਂ ਰਾਸ਼ੀ ਹੈ ਜਿਹੜੀ ਕੇਂਦਰ ਸਰਕਾਰ ਨੇ ਰਿਲੀਜ਼ ਕੀਤੀ ਹੈ।
ਠੀਕ ਹੈ ਸ਼ਰਮਾ ਜੀ, ਜੇ ਹੁਣ ਆਪਾਂ 2027 ਦੀ ਜੇਕਰ ਗੱਲ ਕਰੀਏ, ਜੇਕਰ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਜਿਵੇਂ ਹੁਣ ਲੁੱਟਾਂ ਖੋਹਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਹੈ ਨਾ, ਨਸ਼ਾ ਵੱਧ ਰਿਹਾ ਅਤੇ ਕਿਤੇ ਨਾ ਕਿਤੇ ਠੱਲ੍ਹ ਪਏਗੀ ਇਹ ਚੀਜ਼ ਪਿੱਛੇ?
ਦੇਖੋ ਹਰਪ੍ਰੀਤ ਜੀ, ਸਭ ਤੋਂ ਵੱਡੀ ਕਿਸੇ ਵੀ ਸੂਬੇ ਦੇ ਲਈ ਜੇ ਕੋਈ ਗੱਲ ਹੁੰਦੀ ਹੈ, ਉਹ ਅਮਨ ਅਤੇ ਕਾਨੂੰਨ ਦੀ ਸਥਿਤੀ ਦੀ ਗੱਲ ਹੁੰਦੀ ਹੈ। ਤੁਸੀਂ ਬੇਰੁਜ਼ਗਾਰੀ ਵੀ ਕੱਟ ਲਓਗੇ, ਮਹਿੰਗਾਈ ਵੀ ਕੱਟ ਲਓਗੇ। ਅਸੀਂ ਕਰੋਨਾ ਦੇ ਵਿੱਚ ਦੇਖਿਆ ਕਿ ਬਿਨਾਂ ਕੰਮ ਤੋਂ ਵੀ ਅਸੀਂ ਸਾਰ ਲਿਆ, ਅਸੀਂ ਘਰਾਂ ਦੇ ਵਿੱਚ ਬੰਦ ਹੋ ਗਏ ਕਿਉਂਕਿ ਸਾਨੂੰ ਜਾਨ ਪਿਆਰੀ ਸੀ। ਜਾਨ ਹੈ ਤਾਂ ਜਹਾਨ ਹੈ। ਅੱਜ ਪੰਜਾਬ ਦੇ ਵਿੱਚ ਅਮਨ ਅਤੇ ਕਾਨੂੰਨ ਦੀ ਸਥਿਤੀ ਇੰਨੀ ਜ਼ਿਆਦਾ ਬਦਤਰ ਹੈ ਕਿ ਇੱਥੇ ਕੋਈ ਵੀ ਸੁਰੱਖਿਅਤ ਨਹੀਂ ਹੈ।
ਤੁਸੀਂ ਸੜਕ 'ਤੇ ਜਾ ਰਹੇ ਹੋ, ਤੁਹਾਡੀ ਸੁਰੱਖਿਆ ਨਹੀਂ ਹੈ। ਲੁੱਟਾਂ ਖੋਹਾਂ, ਦਿਨ ਦਿਹਾੜੇ ਚੋਰੀਆਂ, ਘਰਾਂ ਦੇ ਵਿੱਚ ਵੜ ਕੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ, ਦਿਨ ਰਾਤ ਗੋਲੀਆਂ ਦੀ ਭਰਮਾਰ ਹੈ। ਪਰ ਸਾਡੇ ਮੁੱਖ ਮੰਤਰੀ ਸਾਹਿਬ ਦੂਜੀਆਂ ਸਟੇਟਾਂ ਦੇ ਵਿੱਚ ਵਿਅਸਤ ਨੇ। ਮੈਂ ਕਹਿ ਰਿਹਾ ਕਿ ਪਹਿਲਾਂ ਪੰਜਾਬ ਸੰਭਾਲੋ। ਹਰ ਇੱਕ ਪੰਜਾਬੀ ਦਾ ਫਰਜ਼ ਹੈ ਕਿ ਅਸੀਂ ਪੰਜਾਬ ਨੂੰ ਸੰਭਾਲੀਏ। ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜੇ BJP ਦੀ ਸਰਕਾਰ ਆਉਂਦੀ ਹੈ, ਤੁਸੀਂ ਯੂਪੀ ਦੇ ਵਿੱਚ ਦੇਖ ਲਓ, ਆਹ ਹੁਣ ਪਿੱਛੇ ਮੈਂ ਪ੍ਰਯਾਗਰਾਜ ਮਹਾਕੁੰਭ ਦੇ ਉੱਤੇ ਗਿਆ, ਤੁਸੀਂ ਅੱਧੀ ਰਾਤ ਨੂੰ ਉੱਥੇ ਸੜਕ 'ਤੇ ਜਾਓ, ਤੁਹਾਨੂੰ ਕੋਈ ਖਤਰਾ ਨਹੀਂ ਹੈ। ਜਿਸ ਯੂਪੀ ਦੇ ਵਿੱਚ ਮਤਲਬ ਤੁਹਾਡੇ ਗੋਲੀ ਮਾਰਦੇ ਕੋਈ ਟਾਈਮ ਨਹੀਂ ਲਗਾਉਂਦਾ ਸੀ, ਪੁੱਛਦੇ ਨਹੀਂ ਸੀ, ਉਸ ਯੂਪੀ ਦੇ ਵਿੱਚ ਤੁਸੀਂ ਅੱਜ ਜਾ ਕੇ ਦੇਖੋ, ਉੱਥੋਂ ਦੇ CM Yogi Adityanath ਨੇ ਕਿੰਨਾ ਵਧੀਆ ਉੱਥੇ ਮਾਹੌਲ ਕੀਤਾ ਗਿਆ। ਇੱਥੇ ਪੰਜਾਬ ਦੇ ਲੋਕ ਸੱਥਾਂ ਦੇ ਵਿੱਚ ਗੱਲਾਂ ਕਰਦੇ ਨੇ ਕਿ ਜੋਗੀ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਸਾਨੂੰ ਚਾਹੀਦਾ। ਸੋ ਇਹ ਸਾਡੀ BJP ਦਾ ਜਿਹੜਾ ਮੋਡਿਊਲ ਹੈ, ਇਹ ਸਾਡੀ BJP ਦਾ ਜਿਹੜਾ ਮਾਡਲ ਹੈ। ਇੱਥੇ ਜੇ ਕੋਈ ਇਲੈਕਸ਼ਨ ਲੜਦਾ ਤਾਂ ਉਹ ਕਮਲ ਦਾ ਫੁੱਲ ਇਲੈਕਸ਼ਨ ਲੜਦਾ, ਕੋਈ ਬੰਦਾ ਇਲੈਕਸ਼ਨ ਨਹੀਂ ਲੜਦਾ। ਉਹ ਪਾਰਟੀ ਸੰਗਠਨ ਨੇ ਦੇਖਣਾ ਕਿ ਬੰਦਾ ਕੌਣ ਹੋਏਗਾ, ਪਰ ਵੋਟ ਹੈ ਜਿਹੜੀ ਉਹ ਕਮਲ ਦੇ ਫੁੱਲ ਨੂੰ ਪੈਣੀ ਹੈ।
ਇੱਕ ਮੇਰਾ ਲਾਸਟ ਸਵਾਲ ਤੁਹਾਨੂੰ ਹੋਰ ਹੈ ਸ਼ਰਮਾ ਜੀ, ਕੀ ਇਹੋ ਜਿਹਾ ਤੁਸੀਂ ਉਭਾਰ ਕੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਰਹੇ ਹੋ ਆਉਣ ਵਾਲੇ ਟਾਈਮ 'ਚ?
ਦੇਖੋ, ਮੈਂ ਚਿਹਰੇ ਦੀ ਤੁਹਾਨੂੰ ਉਹੀ ਗੱਲ ਕਹੀ ਹੈ ਕਿ ਭਾਰਤੀ ਜਨਤਾ ਪਾਰਟੀ ਵਿਅਕਤੀ ਵਿਸ਼ੇਸ਼ ਪਾਰਟੀ ਨਹੀਂ ਹੈ, ਇਹ ਕਿਸੇ ਵਿਸ਼ੇਸ਼ ਵਿਅਕਤੀ ਦੀ ਪਾਰਟੀ ਨਹੀਂ। ਜਿਵੇਂ ਤੁਸੀਂ ਦੇਖਿਆ ਕੇਜਰੀਵਾਲ ਆਲੇ ਨਾਲ ਸੀ, one man army, Aam Aadmi party ਹੈ ਤਾਂ ਕੇਜਰੀਵਾਲ ਹੈ ਤਾਂ ਆਮ ਆਦਮੀ ਪਾਰਟੀ ਹੈ। BJP 'ਚ ਇਹ ਨਹੀਂ ਹੈ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਤੋਂ ਹੀ ਨਾਮ ਤੋਂ ਤੁਸੀਂ ਲੈ ਲਓ ਕਿ ਲੋਕਾਂ ਦੀ ਪਾਰਟੀ ਹੈ, ਭਾਰਤ ਦੇ ਜਨ ਜਨ ਦੀ ਪਾਰਟੀ ਹੈ। ਸੋ ਇੱਥੇ ਲੋਕਾਂ ਦੀ ਚੱਲਣੀ ਹੈ, ਲੋਕਾਂ ਨੇ ਜਿਹਨੂੰ ਚੁਣਨਾ ਅਤੇ ਉਹ ਚੁਣੇ ਹੋਏ ਨੁਮਾਇੰਦਿਆਂ ਨੇ ਅੱਗੇ ਕਿਹਨੂੰ ਮੁੱਖ ਮੰਤਰੀ ਬਣਾਉਣਾ ਜਾਂ ਕੀ ਬਣਾਉਣਾ, ਉਹ ਲੋਕਾਂ ਨੇ ਡਿਪੈਂਡ ਕਰਨਾ ਹੈ, ਕਿਉਂਕਿ ਡੈਮੋਕਰੇਟਿਕ ਪਾਰਟੀ ਹੈ। ਡੈਮੋਕਰੇਟਿਕ ਤਰੀਕੇ ਦੇ ਨਾਲ ਸੰਗਠਨ ਦੀ ਚੋਣ ਹੁੰਦੀ ਹੈ, ਬਿਲਕੁਲ ਡੈਮੋਕਰੇਟਿਕ ਤਰੀਕੇ ਦੇ ਨਾਲ CM PM ਉਹਨਾਂ ਦੀ ਚੋਣ ਹੁੰਦੀ ਹੈ। ਸੋ ਭਾਰਤੀ ਜਨਤਾ ਪਾਰਟੀ ਹੈ ਜਿਹੜੀ, ਉਹ ਸੰਗਠਨ ਦੇ ਵਿੱਚ ਵਿਸ਼ਵਾਸ ਰੱਖਦੀ ਹੈ, ਨਾ ਕਿ ਕਿਸੇ ਵਿਅਕਤੀ ਦੇ ਵਿੱਚ।
ਤੇ ਸ਼ਰਮਾ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਇਹਨਾਂ ਨਾਲ ਚਰਚਾ ਕਰਕੇ ਵੀ ਸਾਨੂੰ ਬਹੁਤ ਵਧੀਆ ਲੱਗਿਆ, ਤੇ ਤੁਸੀਂ ਐਵੇਂ ਹੀ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਦੇ ਨਾਲ, ਤਾਂ ਕਿ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਨਾਲ ਮੁਲਾਕਾਤ ਹੋਏਗੀ ਇੱਕ ਨਵੀਂ ਖਬਰ ਤੇ ਨਵੀਂ ਅਪਡੇਟ ਦੇ ਨਾਲ।
Thank you.
ਧੰਨਵਾਦ।